ਤੜਕਸਾਰ ਪੁਲਿਸ ਘਰਾਂ ਦੇ ਵਿੱਚ ਵੜ ਕੇ ਬੈੱਡ, ਅਲਮਾਰੀਆਂ ਤੇ ਹੋਰ ਸਾਰਾ ਸਮਾਨ ਫਰੋਲ ਕੇ ਰੱਖ ਦਿੱਤਾ ਹੈ। ਕੋਨੇ-ਕੋਨੇ ਤੋਂ ਚੈਕਿੰਗ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਘਰਾਂ ਦੇ ਵਿੱਚ ਵੜ ਕੇ ਬੈੱਡ, ਅਲਮਾਰੀਆਂ ਤੇ ਘਰ ਦਾ ਹੋਰ ਸਮਾਨ ਤੜਕਸਾਰ ਫਰੋਲ ਕੇ ਰੱਖ ਦਿੱਤਾ ਹੈ। ਕੋਨੇ-ਕੋਨੇ ਤੋਂ ਪੁਲਿਸ ਦੇ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਤੜਕਸਾਰ 6 ਵਜੇ ਪੁਲਿਸ ਦੇ ਵੱਲੋਂ ਸਰਚ ਅਭਿਆਨ ਚਲਾਇਆ ਗਿਆ ਹੈ। ਤਾਂ ਦੱਸ ਦਈਏ ਕਿ ਮੁਕਤਸਰ ਜ਼ਿਲ੍ਹੇ ਦੇ ਚਾਰੇ ਸਬ ਡਿਵੀਜ਼ਨਾਂ ਸ਼੍ਰੀ ਮੁਕਤਸਰ ਸਾਹਿਬ, ਮਲੋਟ, ਗਿੱਦੜਬਾਹਾ ਤੇ ਲੰਬੀ ਦੇ ਪਿੰਡ ਅਤੇ ਕਸਬਿਆਂ ਅੰਦਰ ਸਰਚ ਆਪਰੇਸ਼ਨ ਚਲਾਇਆ ਗਿਆ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਦੇ ਲਈ ਇਹ ਸਰਚ ਆਪਰੇਸ਼ਨ ਹੈ ਜੋ ਚਲਾਇਆ ਜਾ ਰਿਹਾ। ਤਾਂ ਦੱਸ ਦਈਏ ਕਿ ਜਿਨ੍ਹਾਂ ਤੇ ਪਹਿਲਾਂ ਐਨਡੀਪੀਐਸ ਐਕਟ ਦੇ ਤਹਿਤ ਮੁਕੱਦਮੇ ਦਰਜ ਨੇ ਜਾਂ ਜਿਨ੍ਹਾਂ ਦੇ ਰਿਕਾਰਡ ਮਾੜੇ ਨੇ, ਤਾਂ ਉਹਨਾਂ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਪੁਲਿਸ ਦੇ ਵੱਲੋਂ ਵੜ ਕੇ ਰੇਡ ਕੀਤੀ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਫਰਿੱਜਾਂ ਤੱਕ ਪੁਲਿਸ ਨੇ ਫਰੋਲ ਦਿੱਤੀਆਂ ਨੇ, ਰਸੋਈ ਦੇ ਵਿੱਚ ਵੜ ਚੁੱਕੀ ਹੈ ਪੁਲਿਸ, ਤਾਂ ਛੱਤਾਂ ਤੱਕ ਵੀ ਪੁਲਿਸ ਨੇ ਫਰੋਲ ਦਿੱਤੀਆਂ ਨੇ। ਤਾਂ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ, ਕੋਨੇ-ਕੋਨੇ ਤੋਂ ਸਰਚ ਆਪਰੇਸ਼ਨ ਹੈ ਜੋ ਉਹ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ। ਦੇਖ ਸਕਦੇ ਹੋ ਕਿ ਮੁਕਤਸਰ ਦੇ ਜੋ ਸਬ ਡਿਵੀਜ਼ਨਾਂ ਨੇ, ਉੱਥੇ ਇਹ ਸਰਚ ਆਪਰੇਸ਼ਨ ਚਲਾਇਆ ਗਿਆ। ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ, ਮਲੋਟ, ਗਿੱਦੜਬਾਹਾ ਤੇ ਲੰਬੀ ਦੇ ਪਿੰਡਾਂ ਦੇ ਅੰਦਰ ਇਹ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਇਸ ਸਰਚ ਆਪਰੇਸ਼ਨ ਦਾ ਨਾਮ ਕਾਸੋ ਆਪਰੇਸ਼ਨ ਰੱਖਿਆ ਗਿਆ ਹੈ, ਜੋ ਕਿ ਤੜਕਸਾਰ 6 ਵਜੇ ਤੋਂ ਸ਼ੁਰੂ ਹੋਇਆ ਸੀ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਚਾਰੇ ਸਬ ਡਿਵੀਜ਼ਨਾਂ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸ ਮੌਕੇ ਕੀ ਕੁਝ ਬਰਾਮਦ ਹੋਇਆ ਜਾਂ ਕਿਸ ਤਰ੍ਹਾਂ ਦੇ ਨਾਲ ਇਹ ਚੈਕਿੰਗ ਕੀਤੀ ਗਈ ਹੈ, ਉਸ ਬਾਰੇ ਸਭ ਬਾਰੇ ਇਹ ਜਾਣਕਾਰੀ ਹੈ ਜੋ ਡੀਐਸਪੀ ਸਤਨਾਮ ਸਿੰਘ ਦੇ ਰਹੇ ਨੇ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਸਤਨਾਮ ਸਿੰਘ ਦਾ ਸੁਣਾ ਦਿੰਦੇ ਆ ਕਿ ਕੀ ਕੁਝ ਕਹਿ ਰਹੇ ਨੇ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਸ਼੍ਰੀ ਤੁਸ਼ਾਰ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸਬ ਡਿਵੀਜ਼ਨ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜਾ ਸਾਰੇ ਥਾਣਿਆਂ ਦੇ ਏਰੀਏ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਜਾ ਰਿਹਾ ਹੈ, ਜਿਸ ਦਾ ਮੁੱਖ ਮਨੋਰਥ ਜਿਹੜੇ ਬੰਦੇ ਜਿਹੜੇ ਆ ਨਸ਼ੇ ਨੂੰ ਠੱਲ੍ਹ ਪਾਉਣਾ ਤੇ ਜਿਹੜੇ ਬੰਦੇ ਜਿਨ੍ਹਾਂ ਤੇ ਐਨਡੀਪੀਐਸ ਦੇ ਪਰਚੇ ਦਰਜ ਹੈ ਜਾਂ ਜਿਨ੍ਹਾਂ ਦੇ ਰਿਗਾਰਡਿੰਗ ਸਾਨੂੰ ਕੋਈ ਇਨਫੋਰਮੇਸ਼ਨ ਹੈ, ਉਹਨਾਂ ਦੀ ਅਸੀਂ ਜਿਹੜੀ ਹੈ ਚੈਕਿੰਗ ਕਰ ਰਹੇ ਹਾਂ ਤੇ ਚੈਕਿੰਗ ਉਪਰੰਤ ਉਹਨਾਂ ਨੂੰ ਥਾਣੇ ਲਿਜਾ ਕੇ ਵੀ ਜਿਨ੍ਹਾਂ ਤੇ ਜ਼ਿਆਦਾ ਮੁਕੱਦਮੇ ਦਰਜ ਹੈ, ਉਹਨਾਂ ਦੀ ਪੁੱਛਗਿੱਛ ਕਰਾਂਗੇ। ਤੇ ਉਹਦੀ ਲੜੀ ਦੇ ਵਿੱਚ ਅੱਜ ਜਿਹੜਾ ਕਰੀਬ 125 ਮੁਲਾਜ਼ਮ ਜਿਹੜੇ ਆ, ਇਹ ਕਾਸੋ ਆਪਰੇਸ਼ਨ ਦੇ ਵਿੱਚ ਮੇਰੇ ਨਾਲ ਸ਼ਾਮਲ ਨੇ।
ਸ਼ਰਾਰਤੀ ਅਨਸਰਾਂ, ਸਰ, ਮਾੜੇ ਅਨਸਰਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਨਾਕਾਬੰਦੀ ਕਰਕੇ ਜਾਂ ਕਾਸੋ ਆਪਰੇਸ਼ਨ ਦੌਰਾਨ ਜਿਹੜੇ ਕੋਈ ਸ਼ਰਾਰਤੀ ਵਿਅਕਤੀ ਹੈ, ਉਹਨਾਂ ਨੂੰ ਵੀ ਚੈੱਕ ਕਰਦੇ ਰਹਿੰਦੇ ਆ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਬੰਦਾ ਕੋਈ ਕਾਨੂੰਨ ਹੱਥ 'ਚ ਲਊਗਾ, ਸ਼ਰਾਰਤ ਕਰੂਗਾ, ਕਿਸੇ ਨੂੰ ਵੀ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਊਗਾ।